ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਝੋਟੀਆਂ ਦਿਖਾਵਾਂਗੇ, ਦੋ ਕਾਲੀਆਂ ਤੇ ਇੱਕ ਬੂਰੀ। ਚੰਗੀਆਂ ਜਿੰਦ ਜਾਨ ਵਾਲੇ ਗੱਭਣਾਂ ਸੂਣ ਨੂੰ ਰੈਡੀ ਆ ਪੰਜ ਤੋਂ ਲੈ ਕੇ ਦਸ ਦਿਨ ਦੇ ਵਿੱਚ ਵਿੱਚ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ। ਨਾਮ ਮੇਰਾ ਜਸਵੀਰ ਸਿੰਘ ਹੈ ਬਾਈ, ਸੀਰਾ ਕਹਿੰਦੇ ਆ, ਪਿੰਡ ਮੌੜਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਚੁਰਾਸੀ,
ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਚੁਰਾਸੀ।
ਸਤਾਰਾਂ ਛੇ ਚੁਰਾਸੀ।
ਪਹਿਲੇ ਨੰਬਰ ਜਿਹੜੀ ਬੂਰੀ ਮੱਝ ਦੇਖੀ ਨਾ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂਈ ਜੀ।
ਦੂਜਾ ਸੂਆ। ਕਿਆ ਇੱਕ ਦਿਨ ਬਾਕੀ ਹੈ ਇਹਦੇ?
ਇਹਦੇ ਪੰਜ ਸੱਤ ਕੁ ਦਿਨ ਲੈ ਜੂ ਜੀ।
ਹਫਤਾ ਸੂਣ ਚ ਬਾਕੀ ਹੈ। ਦੁੱਧ ਕਿੰਨਾ ਕੁ ਦੱਸਿਆ ਮਾਲਕ ਨੇ ਪਿਛਲੀ ਵਾਰ ਦਾ?
ਪੰਦਰਾਂ ਕਿਲੋ ਗਿਆ।
ਐਤਕੀ ਅੰਦਾਜ਼ਾ ਲਾ ਕੇ ਚੱਲੇ ਚੌਦਾਂ ਪੰਦਰਾਂ ਮੰਨ ਲਏ ਬੰਦਾ।
ਹਾਂ, ਸੋਲਾਂ ਪਲੱਸ ਰਹੂਗੀ।
ਠੀਕ ਹੈ, ਮੁੱਲ ਇਹਦਾ ਕੀ ਰਹੂਗਾ?
ਮੁੱਲ ਇਹਦਾ ਇੱਕ ਚਾਲੀ ਹੈ ਜੀ।
ਮਾਨਤਾਨ ਹੋ ਜਾਊਗਾ ਤੋਰੇ ਵਾਰ ਨੂੰ।
ਆ ਮੌਕੇ ਤੇ ਮਾਨਤਾ
ਸੋ ਵੀਰੋ ਦੂਜਾ ਸੂਆ ਸੂੰਦੀ ਵੀ, ਮਾਲਕ ਕਹਿੰਦੇ ਚੌਦਾਂ ਪੰਦਰਾਂ ਦਿੱਤਾ, ਪਰ ਤੁਸੀਂ ਬੇਸ਼ੱਕ ਚੌਦਾਂ ਮੰਨ ਲਿਓ, ਇੰਨੇ ਦੁੱਧ ਦੀ ਗਵਾਹੀ ਇਹਦਾ ਹਵਾਨਾ ਭਰਦਾਗਾ। ਵੱਧ ਆਪਣੀ ਸੇਵਾ ਤੇ ਡਿਪੈਂਡ ਆ। ਸਿੰਗ ਕੁੰਡਾ ਸਾਫ ਸੁਥਰੀ, ਰਾਜੀ ਸੰਗੀ ਪਲੀ ਵੀ, ਕੱਦ ਵੱਡ ਬਹੁਤ ਜ਼ਿਆਦਾ, ਥਣ ਲੇਵੇ ਸਾਫ ਸੁਥਰੀ ਆ, ਮੁੱਠੀ ਵਾਲਾ ਥਣ ਆ, ਚਾਰੇ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ, ਕੋਈ ਟੁੱਟਵਾਂ ਲੇਵਾ ਨਹੀਂ, ਬਿਲਕੁਲ ਕੰਪੈਕਟ ਹਵਾਨਾ, ਪੂਰੀ ਜਿੰਦ ਜਾਨ ਵਾਲੀ ਰਾਜੀ ਸੰਭੀ ਪਲੀ ਵੀ, ਵੱਡੀ ਵੀ ਆ ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ, ਤਿੰਨਾਂ ਵਾਲੀ ਬੂਰੀ ਆ ਜਿਹਨੂੰ ਕਹਿੰਦੇ ਆ, ਮੰਜਾ ਰਹਿੰਦਾ ਮੈਂ ਦੇ ਉੱਪਰ, ਪੂਰੀ ਰਾਜੀ ਸਾਫ ਸੁਥਰੀ। ਇੱਕ ਲੱਖ ਚਾਲੀ ਹਜ਼ਾਰ ਚ ਬਾਈ ਜੀ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੈ, ਦਿਨ ਹਫਤਾ ਬਾਕੀ ਆ।
ਹਫਤਾ ਲੈ ਜੂ।
ਥਣਾ ਥੁਣਾ ਦੀ ਚਾਰਾਂ ਦੀ ਓਕੇ ਆ।
ਜਮਾ ਓਕੇ ਹੈ ਜੀ।
ਸੋ ਇੱਕ ਲੱਖ ਚਾਲੀ ਹਜ਼ਾਰ ਕੀਮਤ ਆ, ਵਪਾਰ ਦਾ ਕੰਮ ਆ, ਵਿਕਰੀ ਦੀ ਖਾਤਰ ਮੈਂ ਆਈ ਹੋਈ ਆ ਤੇ ਪੰਦਰਾਂ ਚੰਗੀ ਕੇਅਰ ਦਾ ਪਾਰ ਨੇ, ਚੌਦਾਂ ਕਿਲੋ ਦੁੱਧ ਦੇਣ ਦਾ ਹਵਾਨਾ ਗਵਾਹੀ ਭਰਦਾ, ਮੁੱਠੀ ਵਾਲਾ ਥਣ ਪੂਰਾ ਸਾਫ ਸੁਥਰਾ ਨਿਖੜਵਾ, ਚਾਰੇ ਥਣ ਵਿੱਥੀ ਤੇ, ਕੋਈ ਇਹਦੇ ਨਾਲ ਮੰਨ ਕੇ ਚਲੋ ਜੋੜਦੀ ਨਹੀਂ, ਕੋਈ ਹੋਰ ਨਹੀਂ। ਤੇ ਅੱਗੇ ਦੋ ਨੰਬਰ ਜਿਹੜੀ ਝੋਟੀ ਦੇਖਿਆ ਧਾਕ ਤਲਵਾਰੀ ਆਪਾਂ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ, ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ, ਮੱਥੇ ਫੁੱਲੀ ਹਨਾ। ਦਿਨ ਕਿਆ ਕੱਢਦੀ ਹੈ ਹਜੇ?
ਇਹ ਵੀ ਲੈ ਜਾਓ ਜੀ ਹਫਤਾ ਹਜੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਇਹ ਦਸ ਕਿਲੋ ਦੁੱਧ ਪਾਊਗੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਪਚਾਨਵੇਂ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ ਤੋਰੇ ਬਾਹਰ ਨੂੰ।
ਹਾਂ, ਮੌਕੇ ਤੇ ਮਾਨ।
ਰੇਟ ਪਚਾਨਵੇਂ ਹਜ਼ਾਰ, ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਧਾਕ ਤਲਵਾਰੀ ਆ ਤੇ ਥਣਾਂ ਦੀ ਓਕੇ ਜਮਾਈ।
ਹਾਂਜੀ, ਥਣਾਂ ਦੀ ਓਕੇ।
ਸੋ ਥਣ ਵਗੈਰਾ ਖਿੱਚ ਕੇ ਲਿਆਂਦੀ ਵੇ।
ਉਹ ਠੰਡੀ ਹੈ ਪੂਰੀ।
ਠੀਕ ਆ, ਧਾਕ ਤਲਵਾਰੀ ਜਿਹਨੂੰ ਕਹਿੰਦੇ, ਇੱਕ ਸਿੰਗ ਉੱਪਰ ਨੂੰ ਤੇ ਇੱਕ ਨੀਵਾਂ। ਦਸ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ, ਕੱਦ ਚੰਗਾ, ਜਿੰਦ ਜਾਨ ਵਾਲੀ ਆ, ਸਮੀ ਪਲੀ ਵੀ ਆ। ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ। ਇੱਕ ਹਫ਼ਤਾ ਕੁ ਲਗਭਗ ਇਹਦਾ ਸੂਣ ਚ ਬਾਕੀ ਪਿਆ। ਪਲੀ ਪੁਲੀ ਵੀ ਬਹੁਤ ਜ਼ਿਆਦੇ ਆ ਤੇ ਥਣਾਂ ਦੀ ਓਕੇ, ਵਪਾਰ ਦਾ ਕੰਮ ਆ, ਥਣ ਖਿੱਚ ਕੇ ਲਿਆਂਦੇ ਪਏ ਸਾਰੇ। ਤੇ ਬਾਈ ਜੀ ਤੀਜੇ ਨੰਬਰ ਜਿਹੜੀ ਝੋਟੀ ਦੇਖੀ ਨੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ, ਪਿਓਰ ਮੋਹਰਾ ਆ ਗਈ ਹਨਾ, ਮਗਰ ਮੱਥੇ ਦੇ ਬੱਲ ਵੀ ਹੈ ਨਹੀਂ ਕੋਈ ਤੇ ਪੂਛ ਵੀ ਜਮਾ ਕਾਲੀ।
ਹਾਂਜੀ। ਨਾ ਜੀ, ਜੈਡ ਬਲੈਕ ਹੈ ਜੀ।
ਦਿਨ ਕਿਆ ਕੁ ਲੈਂਦੀ ਹੈ ਜੀ ਇਹ?
ਇਹ ਵੀ ਹਫਤਾ ਲੈਂਦੀ ਹੈ ਜੀ।
ਇੱਕ ਹਫ਼ਤਾ ਸੂਣ ਚ ਬਾਕੀ। ਪਲੂਣ ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕ ਨੇ ਆਪਾਂ ਨੂੰ?
ਚੌਦਾਂ ਕਿਲੋ ਦੁੱਧ ਪਾਈ ਜੀ।
ਠੀਕ ਹੈ, ਇੱਕ ਹਫ਼ਤਾ ਬਾਕੀ ਹੈ, ਐਤਕੀ ਕੀ ਅੰਦਾਜ਼ਾ ਲਾ ਸਕਦੇ ਹੋ?
ਸੋਲਾਂ ਸਤਾਰਾਂ ਕਿਲੋ ਦੁੱਧ ਤੋਂ ਬਾਹਰ ਪਲੱਸ ਹੋਊਗੀ।
ਪੰਦਰਾਂ ਕਿਲੋ ਤੋਂ ਪਾਰ ਵਾਲੀ ਤਾਂ ਹੈਗੀ ਆ।
ਹੈਗੀ ਹੈ ਜੀ।
ਟੀਕਾ ਚੰਗਾ ਭਰਿਆ ਦੱਸਿਆ।
ਚੰਗਾ ਸੀਮਨ ਭਰਿਆ ਬਾਈ।
ਠੀਕ ਹੈ, ਸਹੀ ਦਿਨ ਇੱਕ ਹਫ਼ਤਾ ਬਾਕੀ ਆ।
ਹਾਂਜੀ, ਇੱਕ ਹਫ਼ਤਾ ਬਾਅਦ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਇਹਦਾ ਇੱਕ ਪੈਂਹਠ ਹੈ ਜੀ।
ਤੋਰਿਓ ਬਾਹਰ ਨੂੰ। ਸੋ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕੀਮਤ ਆ। ਕੱਦ ਬਹੁਤ ਵੱਡਾ ਹੈਗਾ, ਬੇਲ ਬੂਲ ਚ ਵੀ ਚੰਗੀ ਆ ਤੇ ਮੱਥੇ ਤੇ ਨਾ ਪੂਛ ਤੇ ਨਾ ਕਿਤੇ ਪਿੰਡੇ ਤੇ ਇੱਕ ਵਾਲ ਵੀ ਨਹੀਂ ਇਹਦੇ ਚਿੱਟਾ। ਥੋੜਾ ਪੱਕੇ ਦਾ ਮੰਨਦੀ ਆ ਹਨਾ।
ਪੱਕੇ ਦਾ ਮੰਨਦੀ ਹੈ ਜੀ, ਕੱਚੇ ਥਾਂ ਚੋਂ ਆਈ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਪੂਰੀ ਕੁੰਡੀ ਸਿੰਗਾਂ ਦੀ। ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਕੀਮਤ ਤੇ ਲੇਵਾ ਜਿੱਦੇ ਨੂੰ ਕਰਮ ਵਾਲੀ ਨੇ ਤਿਆਰ ਹੋਣਾ ਐ ਸੂ ਤੱਕ ਲਾ ਦੇਣਾ। ਤੇ ਮੂਹਰੇ ਦੇਖੋ ਅੱਗੇ ਤੋਂ ਬਿਲਕੁਲ ਕੁੰਬਲੇ ਪਤਲੇ ਦੀ, ਕੋਈ ਇਹ ਨਹੀਂ ਗੱਲ ਵੀ ਢੋਲਕੀ ਚਾਰ ਫੁੱਟ ਦੀ ਮੂਹਰੇ ਚੱਕੀ ਫਿਰਦੀ ਹੋਵੇ। ਤੇ ਬਰੀਕੀਆਂ ਝੋਟੀ ਦੇ ਵਿੱਚ ਜਿਹੜਾ ਵੀ ਲੈ ਗਿਆ ਨਾਲ ਦਾ ਪੀਊ ਦੁੱਧ। ਤੇ ਇਦਾਂ ਦੇ ਝੋਟੀਆਂ ਪਚਾਨਵੇਂ ਲੱਖ ਦੇ ਘਰਾਂ 'ਚ ਤੋਕੜਾਂ ਵੇ ਕਹਿੰਦੇ ਹੁੰਦੀਆਂ, ਕਿਉਂਕਿ ਸ਼ਕੀਨੀ ਵਿਕਦੀ ਆ। ਸਾਫ ਸੁਥਰੀ ਆ, ਪਿੰਡ ਚ ਲਚਕਾਅ ਬਹੁਤ ਜ਼ਿਆਦਾ ਆ। ਦੂਜਾ ਸੂਆ ਸੂਣ ਨੂੰ ਕੁਝ ਕੁ ਦਿਨ ਬਾਕੀ ਪਏ ਹੈਗੇ ਤੇ ਪਿਓਰ ਮੋਹਰਾ ਦੇ ਵਿੱਚ ਆ ਗਈ। ਇਹਦੀ ਕੀਮਤ ਹੈਗੀ ਇੱਕ ਲੱਖ ਪੈਂਹਠ ਹਜ਼ਾਰ ਹੈ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂ, ਮੌਕੇ ਤੇ ਮਾਣ ਤਾਨ ਹੋ ਜੂ।
ਠੀਕ ਹੈ, ਸੋ ਤੀਜੇ ਨੰਬਰ ਤੇ ਦਿਖਾ ਦਈਏ ਆਪਾਂ ਦੂਜਾ ਸੂਆ ਝੋਟੀ ਸੂਣ ਵਾਲੀ। ਸਿੰਗ ਮੱਥੇ ਤੋਂ ਨੀਵਾਂ ਤੇ ਕੁੰਡਾ ਸਿੰਗ, ਲੇਵਾ ਦੇਖੋ ਪੂਰੀ ਲੇਵੇ ਦੀ ਸੁਥਰੀ ਆ ਤੇ ਸੂਣ ਨੂੰ ਹਫਤਾ ਬਾਕੀ। ਦੂਜੇ ਨੰਬਰ ਤੇ ਖੜੀ ਆ ਤਾਕਤ ਲਵਾਰੀ ਪਲੂਣ। ਪਹਿਲੇ ਤੇ ਖੜੀ ਆ ਬੂਰੀ ਝੋਟੀ ਦੂਜਾ ਸੂਆ ਸੂਣ ਵਾਲੀ। ਪਿੰਡ ਮੌੜਨਾਭਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈਗਾ। ਤਿੰਨਾਂ ਝੋਟੀਆਂ 'ਚ ਕੋਈ ਵੀ ਝੋਟੀ ਪਸੰਦ ਹੋਵੇ ਤੇ ਬਾਈ ਜੀ ਨੰਬਰ ਬੋਲਿਓ ਆਪਣਾ।
ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਸੌ ਚੁਰਾਸੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।